ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ ਲਗਾਤਾਰ 5 ਦਿਨਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਅੱਜ ਜਿਹੜੀਆਂ ਸਥਿਤੀ ਤੁਸੀਂ ਦੇਖ ਰਹੇ ਹੋ ਵੀ ਅਸੀਂ ਧੁੰਦੇ ਪਿੰਡ ਤੇ ਬੰਨ੍ਹ ਦੇ ਉੱਤੇ ਖੜ੍ਹੇ ਆ। ਬਿਆਸ ਦਰਿਆ ਦਾ ਇਹ ਬੰਨ੍ਹ ਆ। ਇਹ ਇੱਥੇ ਸਥਾਨਕ ਵਾਸੀ, ਪਿੰਡ ਵਾਸੀ ਆਪਦੇ ਪੱਧਰ ਦੇ ਉੱਤੇ, ਮੈਂ ਵੀਰ ਨੂੰ ਕਹੂੰਗਾ, ਉਮੇਸ਼ ਵੀਰੇ, ਆਹ ਰੱਸੇ ਦੀਆਂ ਇੱਥੇ ਹਾਲਾਂਕਿ ਤਾਰ ਹੋਣੀ ਚਾਹੀਦੀ ਆ, ਜਿਸਤੀ ਤਾਰ, ਜਿਸਤੀ ਤਾਰ ਨਾਲ ਬੰਨ੍ਹ ਬੰਨ੍ਹ ਕੇ, ਤੋੜਿਆਂ ਦੇ ਨਾਲ ਗੱਟੇ ਬੰਨ੍ਹ ਕੇ ਤੇ ਬੰਨ੍ਹ ਬੰਨ੍ਹੇ ਜਾ ਰਹੇ ਨੇ ਤੇ 2500 ਏਕੜ ਧੁੰਦੇ ਪਿੰਡ ਦਾ ਜਿਹੜਾ ਉਹ ਨੁਕਸਾਨਿਆ ਗਿਆ ਫਸਲ। ਤੇ ਹੁਣ ਜੇ ਇਹ ਬੰਨ੍ਹ ਦੁਬਾਰੇ ਫੇਰ ਟੁੱਟਦਾ, ਸਾਹਮਣੇ ਦੇਖ ਲਓ ਵੀ ਤੁਸੀਂ ਹਾਲਾਤ ਕੀ ਨੇ, ਜਮਾਂ ਨਾਲ ਝੋਨਾ ਵਾ, ਦਰਿਆ ਉਹ ਟਾਵਰ ਤੋਂ ਪਰਲੇ ਪਾਸੇ ਦਰਿਆ ਵਗਦਾ ਸੀ, ਜਿਹੜਾ ਅੱਜ ਟਾਵਰ ਦੇ ਇੱਧਰਲੇ ਪਾਸੇ ਘੱਟੋ ਘੱਟ 15-20 ਏਕੜ ਇੱਧਰ ਆ ਪਹੁੰਚ ਚੁੱਕਿਆ ਵਾ ਤੇ 10,000 ਏਕੜ ਨੂੰ ਹੋਰ ਢਾਹ ਲੱਗੂਗੀ ਜੇ ਨੁਕਸਾਨ ਹੋ ਗਿਆ ਬੰਨ੍ਹ ਦਾ। ਤੇ ਸਰਕਾਰ ਦਾ ਕੋਈ ਵੀ ਕਰਮਚਾਰੀ ਹਜੇ ਤੱਕ ਇੱਥੇ ਨਹੀਂ ਪਹੁੰਚਿਆ। ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਵਲੰਟੀਅਰ 800 ਕਿਲੋਮੀਟਰ ਤੋਂ ਯੂਪੀ ਤੋਂ ਸੰਗਤ ਪਹੁੰਚੀ ਆ। ਵੀਰ ਜੀ, ਕੀ ਕਹੋਗੇ, ਕਿਵੇਂ ਦੇ ਹਾਲਾਤ ਤੁਸੀਂ ਦੇਖੇ?
ਮੈਂ ਤੇ ਵੇਖਣ ਡਿਆ ਵੀ ਇੱਥੇ ਜਦੋਂ ਜ਼ਮੀਨੀ ਲੈਵਲ ਤੇ ਵੇਖਿਆ ਆਣ ਕੇ ਵੀ ਕਿਤੇ ਤਾਂ ਇੰਨੀ ਧੁੰਮ ਪਈ ਪਈ ਆ ਵੀ ਮਾਰ ਲੋਕੀ ਬਿਸਕੁਟ ਤੇ ਚਾਕਲੇਟਾਂ ਤੇ ਇਹ ਚੀਜ਼ਾਂ ਲੈ ਲੈ ਪਹੁੰਚਣ ਡਏ, ਜਿਹਦੀ ਕੋਈ ਲੋੜ ਨਹੀਂ। ਇੱਥੇ ਵੇਖੋ ਆਣ ਕੇ ਕੋਈ, ਮੈਨੂੰ ਮੇਰਾ ਇੱਕ ਦੋ ਸ਼ਾਇਦ ਟਕਸਾਲ ਵਾਲੇ ਬਾਬੇ ਆਏ ਨੇ ਸਿਰਫ, ਬਾਕੀ ਕੋਈ ਨਹੀਂ ਆਇਆ। ਇੱਥੇ ਵੇਖੋ ਹਾਲਾਤ, ਜਿੱਥੇ ਲੋੜ ਹੈ, ਜਿੱਥੇ ਰੱਸੀ ਨਾਲ ਵਿਚਾਰੇ ਆਪਣਾ ਗੁਜ਼ਾਰਾ ਕਰਨ ਡਏ, ਜਿੱਥੇ ਤਾਰ ਨਾਲ ਬੰਨ੍ਹ ਬੰਨ੍ਹਣਾ ਚਾਹੀਦਾ। ਔਰ ਮੇਨ ਆ ਇਹ, ਅਗਰ ਇੱਥੋਂ ਦੁਬਾਰਾ ਟੁੱਟ ਜਾਂਦਾ ਤੇ ਮੇਰਾ ਹਜ਼ਾਰਾਂ ਹੀ ਏਕੜ ਜ਼ਮੀਨ ਫੇਰ ਬਰਬਾਦ ਹੋ ਜਾਣੀ ਆ। ਤੇ ਮੈਂ ਉਹਨਾਂ ਵੀ ਸਾਰੇ ਜੋ ਸੰਗਤ ਆ ਬਾਹਰ ਜਿਹੜੀ ਫਿਰਨ ਡਈ ਆ, ਕਿਤੇ ਤਾਂ ਬਿਲਕੁਲ ਕੋਈ ਹਜ਼ਾਰਾਂ ਹੀ ਲੀਟਰ ਡੀਜ਼ਲ ਇਕੱਠਾ ਹੋਣ ਡਿਆ, ਉੱਥੇ ਇੰਨੀ ਉਹ ਨਹੀਂ ਗੀ, ਲੇਕਿਨ ਜਿੱਥੇ ਲੋੜ ਆ ਉੱਥੋਂ ਤੱਕ ਨਹੀਂ ਪਹੁੰਚ ਪਾ ਰਿਹਾ। ਮੈਂ ਇਸ ਕਰਕੇ ਕਹਿਣਾ ਵੀ ਜ਼ਮੀਨੀ ਲੈਵਲ ਤੇ ਆਣ ਕੇ ਵੇਖੋ। ਆ ਇੱਥੇ ਅੱਜ ਦੀ ਤਰੀਕ 'ਚ ਲੋੜ ਆ, ਢਾਈ ਕੁ ਸਿੰਘ ਨੇ ਇੱਥੇ ਵੇਖੋ ਸਿਰਫ ਜਿਹੜੇ ਸੇਵਾ ਕਰ ਰਹੇ, ਧੰਨ ਜਿਗਰਾ ਇਹਨਾਂ ਦਾ। ਉਹ ਕਿਤੇ ਉੱਥੇ ਤਿਲ ਭੰਜਿਆ ਪੁੰਜੇ ਨਹੀਂ ਆਉਣ ਡਿਆ, ਜਿੱਥੇ ਦੁਨੀਆ ਹੀ ਤੁਰੀ ਜਾਣ ਡਈ ਟਰਾਲੀਆਂ ਟਰੈਕਟਰ ਲੈ ਕੇ, ਲੋੜ ਇੱਥੇ ਆ, ਇੱਥੇ ਪਹੁੰਚੋ ਜ਼ਮੀਨੀ ਲੈਵਲ ਤੇ, ਇਹ ਆ ਅਸਲੀ ਗਰਾਊਂਡ ਲੈਵਲ ਤੇ। ਸਾਡੇ ਵੀਰ ਜੀ ਹੁਣ ਦੱਸਣਗੇ ਵੀ ਕਿੱਦਾਂ ਅੱਗੇ ਦਾ ਕੀ ਵਿਚਾਰ ਆ।
ਵਾਹਿਗੁਰੂ ਜੀ, ਸੰਗਤਾਂ ਦੇ ਅੱਗੇ ਬੇਨਤੀ ਇਸ ਤਰੀਕੇ ਨਾਲ ਹੈ ਕਿ ਆਪਾਂ ਬਸ ਜਿੱਥੇ ਆਪਾਂ ਨੂੰ ਇਕੱਠ ਦਿਖੇ ਤੇ ਆਪਣਾ ਸੋਸ਼ਲ ਮੀਡੀਆ ਤੇ ਆਪਾਂ ਨੂੰ ਲੋਕ ਵੇਖਣ, ਤੇ ਜਿੱਥੇ ਕੋਈ ਸਿੰਗਰ ਚਲੇ ਗਿਆ, ਕੋਈ ਸੈਲੀਬ੍ਰਿਟੀ ਚਲੇ ਗਿਆ, ਆਪਣਾ ਹਾਰਟ ਉੱਧਰ ਜਾਂਦਾ। ਆਪਣੀ ਮਾਨਸਿਕਤਾ ਬਸ ਇੱਥੋਂ ਤੱਕ ਆ ਵੀ ਸਾਡਾ ਰੌਲਾ ਰੱਪਾ ਪੈਣਾ ਚਾਹੀਦਾ, ਰੋਡ ਤੇ ਖਲੋ ਕੇ ਆਪਾਂ ਰੌਲਾ ਰੱਪਾ ਪਾ ਕੇ ਘਰ ਆ ਜਾਣਾ। ਇਹ ਚੀਜ਼ ਨੂੰ ਆਪਾਂ ਗਰਾਊਂਡ ਲੈਵਲ ਤੇ ਆ ਕੇ ਵੇਖਿਆ ਆ। ਮੇਰੇ ਖਿਆਲ 'ਚ ਹੈ ਕਿ ਇਹ ਪੰਜਾਬ ਦਾ ਸਭ ਤੋਂ ਲੰਮਾ ਬੰਨ੍ਹ ਟੁੱਟਾ ਹੋਊਗਾ। ਕਿਉਂ ਵੀਰ ਜੀ? ਬਿਲਕੁਲ। ਇਹ 800 ਮੀਟਰ ਲੰਮਾ ਬੰਨ੍ਹ ਟੁੱਟ ਗਿਆ, ਜਿਹਨੇ 6 ਏਕੜ ਜ਼ਮੀਨ ਬਹਾ ਕੇ ਆਪਣੇ ਵਿੱਚ ਲੈ ਲਈ ਆ ਤੇ 10,000 ਏਕੜ ਅੱਗੇ ਪਿੰਡਾਂ ਦੀ ਜ਼ਮੀਨ ਆ ਜਿਹੜੀ ਇਹ ਬਰਬਾਦ ਕਰ ਸਕਦਾ ਜੇ ਆਉਣ ਵਾਲੇ ਟਾਈਮ ਤੇ ਇਹਨੂੰ ਨਾ ਬੰਨ੍ਹਿਆ ਗਿਆ। ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਆਪਣੀਆਂ ਦੂਜਾ ਜਿਹੜੀਆਂ ਜਥੇਬੰਦੀਆਂ ਆ, ਕੋਈ ਸੰਸਥਾਵਾਂ ਚੋਂ ਇੱਥੇ ਕੋਈ ਨਹੀਂ ਪਹੁੰਚਿਆ। ਸਿਰਫ ਭੂਰੀ ਵਾਲੇ ਬਾਬਾ ਜੀ ਆ, ਉਹਨਾਂ ਨੇ ਇੱਥੇ ਕੁਝ ਸਿੰਘ ਦੇ ਕੇ ਇੱਥੇ ਸੇਵਾ ਚਲਾਈ ਆ ਔਰ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੇ ਇੱਥੇ ਸੇਵਾਦਾਰ ਸੇਵਾ ਕਰ ਰਹੇ ਆ। ਵੀਰੋ, ਬੇਨਤੀ ਆ ਵੀ ਆਪਾਂ ਖਾਲੀ ਵੀਡੀਓ ਤੱਕ ਨਾ ਸੀਮਿਤ ਰਹਿ ਜਾਈਏ, ਅਸੀਂ ਵੀ ਘਰ ਬੈਠੇ ਵੀਡੀਓ ਦੇਖਦੇ ਹਾਂ ਤੇ ਬਹੁਤ ਬੱਲੇ ਬੱਲੇ ਕਰਦੇ ਵੀ ਵਾਕਿਆ ਵੀ ਪੰਜਾਬ 'ਚ ਹੜ੍ਹ ਆ ਗਿਆ ਸੰਗਤਾਂ ਦਾ, ਪਰ ਵਾਕਿਆ ਹੀ ਹੜ੍ਹ ਉੱਥੇ ਆਇਆ ਜਿੱਥੇ ਲੋੜ ਨਹੀਂ ਹੈਗੀ। ਜਿੱਥੇ ਹੜ੍ਹ ਦੀ ਜ਼ਰੂਰਤ ਆ, ਉੱਥੇ ਗਿਣਤੀ ਦੇ ਸਿੰਘ ਆ, ਗਿਣਤੀ ਦੀ ਸੇਵਾ ਵਾ। ਇੱਥੇ ਵੀਰਾਂ ਕੋਲ ਜਾਣਕਾਰੀ ਲਈ ਆ, ਵੀਰਾਂ ਨੇ 2 ਮਹੀਨਿਆਂ ਤੋਂ ਪਿੰਡ ਦਾ ਕੋਈ ਕੱਟਾ ਨਹੀਂ ਛੱਡਿਆ, ਜਿਹੜੇ ਬੋਰੇ ਤੋੜੇ ਇਕੱਠੇ ਕਰਕੇ ਇੱਥੇ ਲਾਤੇ ਆ। ਹੁਣ ਇਹਦੇ 3 ਰੁਪਈਏ ਕੱਟਾ ਲਿਆ ਕੇ ਸੇਵਾ ਚੱਲਣ ਡਈ ਆ। ਇੱਕ ਬੰਨੇ ਹਜ਼ਾਰਾਂ ਕੱਟੇ ਰੁਲਣ ਡਏ ਆ ਬੰਨਾਂ ਤੇ ਪਏ, ਦੂਜੇ ਬੰਨੇ ਇੱਥੇ ਜਿਹੜੀ ਬੋਰੇ ਇਕੱਠੇ ਬੰਨ੍ਹ ਕੇ ਸੁੱਟਦੇ ਆ, ਉਹਦੇ ਵਾਸਤੇ ਜਿਹੜੀ ਤਾਰ ਯੂਜ਼ ਹੁੰਦੀ ਆ, ਉਹ ਤਾਰ ਲਿਆਉਣ ਜੋਗੇ ਵੀ ਇਹਨਾਂ ਵੀਰਾਂ ਕੋਲ ਪੈਸੇ ਨਹੀਂ ਹੈਗੇ। ਬੰਨ੍ਹ ਸਭ ਤੋਂ ਵੱਡਾ ਵਾ। ਪਿੰਡ ਵਾਲਿਆਂ ਦੀ ਪਿੱਠ ਟੁੱਟੀ ਪਈ ਆ ਉਗਰਾਹੀ ਕਰ ਕਰਕੇ। ਕਹਿੰਦੇ ਤਿੰਨ ਵਾਰ ਉਗਰਾਹੀ ਕਰਕੇ ਅਸੀਂ ਇੱਥੇ ਬੰਨ੍ਹ ਬੰਨ੍ਹਤੇ ਆ। ਔਰ ਇਹ ਨਾਰੀਅਲ ਦੀ ਰੱਸੀ ਲਿਆ ਕੇ ਹੁਣ ਇੱਥੇ ਬੰਨ੍ਹ ਬੰਨ੍ਹ ਲਏ, ਜਿਹਦਾ ਕੋਈ ਵਜੂਦ ਨਹੀਂ, ਜਿਹੜੀ ਕਈ ਵਾਰ ਤੇ ਢਾਹ ਸੁੱਟਦੇ ਆ ਟੁੱਟ ਜਾਂਦੀ ਆ, ਕੱਟੇ ਫੈਲ ਜਾਂਦੇ ਆ ਤੇ ਵੱਧ ਤੋਂ ਵੱਧ ਇਹਦੀ 3 ਦਿਨ ਦੀ, 4 ਦਿਨ ਦੀ ਵੈਲਿਡਿਟੀ ਆ। ਸੋ ਬੇਨਤੀ ਆ ਵੀਰ, ਜਿਹੜੇ ਵੀਰ ਨੇ ਸੇਵਾ ਕਰਨੀ ਆ, ਇੱਥੇ ਆ ਕੇ ਪਹੁੰਚੋ। ਆ ਕੇ ਇੱਥੇ ਤਾਰ ਦੀ ਸੇਵਾ, ਕੱਟਿਆਂ ਦੀ ਸੇਵਾ, ਡੀਜ਼ਲ ਦੀ ਸੇਵਾ, ਹੱਥੀਂ ਸੇਵਾ ਇੱਥੇ ਆ ਕੇ ਕਰੋ। ਇਹ ਧੁੰਦਾ ਪਿੰਡ ਵਾ ਜੀ, ਤਰਨਤਾਰਨ ਸਾਹਿਬ ਦਾ ਏਰੀਆ, ਗੋਇੰਦਵਾਲ ਸਾਹਿਬ ਦੇ ਨਾਲ। ਔਰ ਇੱਥੇ ਬੇਨਤੀ ਆ, ਜਿਹੜੇ ਵੀਰ ਨੇ ਸੇਵਾ ਕਰਨੀ ਆ, ਹੱਥ ਜੋੜ ਕੇ ਬੇਨਤੀ ਆ ਵੀ ਹੱਥੀਂ ਤਨ ਮਨ ਧਨ ਦੇ ਨਾਲ ਇੱਥੇ ਆ ਕੇ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇ ਗਰਾਊਂਡ ਲੈਵਲ ਦੇ ਬਾਬਾ ਜੀ ਆ, ਇਹਨਾਂ ਨਾਲ ਗੱਲ ਕਰਾਉਣੇ ਤੁਹਾਡੀ।
ਹਾਂਜੀ ਬਾਬਾ ਜੀ।
ਬਾਬਾ ਜੀ, ਅਸੀਂ ਤੇ ਸਾਰੇ ਪਿੰਡਾਂ 'ਚ ਸੇਵਾ ਕਰਕੇ, ਇਕੱਠੀ ਕਰਕੇ ਤੇ ਆਹ ਤੋੜੇ ਲਾਉਣ ਡਏ। ਤੋੜੇ ਵੀ ਨਹੀਂ ਮੁੱਲ ਲਿਆਂਦੇ ਜਾਂਦੇ ਆ। ਤੋੜੇ ਬੰਨ੍ਹਣ ਲਈ ਤਾਰ ਵੀ ਨਹੀਂ ਹੈਗੀ, ਪੈਸੇ ਹੈ ਨਹੀਂ ਲਿਆਉਣ ਵਾਸਤੇ, ਰੱਸੀਆਂ ਨਾਲ ਬੰਨ੍ਹ ਬੰਨ੍ਹ ਲਾਉਣ ਡਏ।
ਅਰੇ ਬੰਨ੍ਹ ਜਿਹੜਾ ਜੇ ਨਾ ਬੱਝਾ ਤੇ 10 ਪਿੰਡ
ਬੰਨ੍ਹ ਨਾ ਬੱਝਾ ਤੇ 250-300 ਕਿੱਲਾ ਝੋਨੇ ਦਾ ਜਿਹੜਾ ਬਰਬਾਦ ਹੋ ਜਾਣਾ।
ਵਾਹਿਗੁਰੂ, ਇੱਕ ਬੇਨਤੀ ਤੁਹਾਨੂੰ ਕਰਦੇ ਆਂ ਵੀ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ 100 ਟਰੈਕਟਰ ਐਲਾਨਤਾ, 10 ਪਿੰਡ ਐਲਾਨ ਤੇ ਵੀ ਮੈਂ ਅਡਾਪਟ ਕਰਤਾ। ਤੁਸੀਂ ਜਿੱਥੇ ਉਹਨਾਂ ਨੇ ਐਲਾਨਿਆ ਉੱਥੇ ਹੀ ਜਾ ਰਹੇ ਹੋ, ਜਿੱਥੇ ਨਹੀਂ ਕਿਸੇ ਨੇ ਐਲਾਨਿਆ। ਗੱਲ ਮੈਂ ਵੀਰ ਦੀ ਬਿਲਕੁਲ ਸਹੀ ਮੰਨਦਾ ਵਾਂ ਵੀ ਜਿੱਥੇ ਕੋਈ ਕਲਾਕਾਰ ਜਾਂ ਕੋਈ ਸੈਲੀਬ੍ਰਿਟੀ ਖੜ੍ਹ ਜਾਂਦਾ ਆ ਕੇ, ਉੱਥੇ ਭੀੜ ਲੱਗ ਜਾਂਦੀ ਆ ਸੈਲਫੀਆਂ ਲੈਣ ਵਾਲਿਆਂ ਦੀ, ਤੇ ਜਿੱਥੇ ਕੋਈ ਨਹੀਂ ਆਉਂਦਾ ਉੱਥੇ ਕੋਈ ਆਉਂਦਾ ਹੀ ਨਹੀਂ। ਤੇ ਆਹ ਹਾਲਾਤ ਆ ਬਿਆਸ ਦਰਿਆ ਦੇ ਧੁੰਦੇ ਪਿੰਡ ਦੇ। ਤੁਹਾਨੂੰ ਸਾਰੀ ਵੀਡੀਓ ਦਿਖਾਤੀਆਂ, ਹੋਰ ਵੀ ਕਲਿੱਪਾਂ ਦਿਖਾਤੀਆਂ, ਨਾਲ ਐਡ ਇਨ ਵੀ ਕਰ ਦਿਆਂਗੇ। ਇੱਥੇ ਵੱਧ ਤੋਂ ਵੱਧ ਸੰਗਤ ਪਹੁੰਚੋ ਜੇ ਵਾਕਈ ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾਵਾਂ ਆਪਣੀਆਂ ਕਰਨੀਆਂ ਚਾਹੁੰਦੇ ਹੋ।
ਸੋ ਸੰਗਤ ਜੀ, ਸਾਡੇ ਇੱਥੇ ਇਸ ਇਲਾਕੇ ਦੇ ਵਿੱਚ ਕੁਝ ਭਰਾ ਹੋਰ ਆਏ ਨੇ, ਵੀਰ ਹੋਣੀ ਸਾਰੇ ਸਾਡੇ ਮੁਸਲਿਮ ਸਮਾਜ ਤੋਂ ਵੀ ਆਏ ਨੇ। ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕਿੱਥੋਂ ਆਏ ਹੋ? ਥੋੜ੍ਹਾ ਆਪਣੇ ਬਾਰੇ ਵੀ ਵੇਰਵਾ ਪਾ ਦਿਓ।
जी भैया, हम इधर आए हुए तो देखने के लिए जो यहाँ पे कटान हो रहा है, उस चीज़ को देखा हम लोगों ने और उस चीज़ को दर्द भी महसूस कर रहे हैं कि हमारे कितने किसान भाई परेशान हैं इस चीज़ को लेके। और जो भी मेरे भाई जैसी भी मदद करना चाहते हैं, यहाँ पे मदद कर सकते हैं आके। बहुत सारा खेत कट गया, बहुत सारा धान चला गया यहाँ पे और कई साल तक यहाँ पे फसलें नहीं होंगी। इससे जैसे कि स्थिति यहाँ पे बहुत ख़राब है। आप सबसे दिल से अनुरोध है कि आप आएं यहाँ पे और भाइयों की मदद करें और इनका सहयोग करें और इनकी हिम्मत को आगे बढ़ाएं। धन्यवाद।
आप कहाँ से आए हो भाई?
मैं कुकरा लखीमपुर खीरी से आया हूँ। ये मेरा गांव, छोटा सा गांव है कुकरा, वहाँ से आया हुआ हूँ। और मेरी कुछ और टीम आना चाहती है जिन्होंने मुझे पहले भेजा यहाँ पे। और जी हाँ, लखीमपुर यूपी से।
देखने के लिए भेजा है।
जी, जी, जी भैया।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਉਹ ਭਰਾ ਨੇ ਜਿਨ੍ਹਾਂ ਦਾ ਸਾਡੇ ਨਾਲ ਨਾ ਤਾਂ ਕੋਈ ਖੂਨ ਦਾ ਰਿਸ਼ਤਾ ਆ, ਪਰ ਸਾਡੇ ਨਾਲ ਇੱਕ ਦਿਲ ਦਾ ਦਰਦ ਵੰਡਾਉਣ ਲਈ ਇੱਥੇ ਆਏ ਨੇ। ਸਾਡਾ ਇਹਦਾ ਇਨਸਾਨੀਅਤ ਦਾ ਰਿਸ਼ਤਾ ਜਿਨ੍ਹਾਂ ਨੂੰ ਮੁੱਖ ਰੱਖਦਿਆਂ ਇਹ ਇੰਨੀ ਦੂਰੋਂ, ਲਖੀਮਪੁਰ ਘੱਟੋ ਘੱਟ ਨਹੀਂ ਤਾਂ ਮੇਰੇ ਖਿਆਲ ਨਾਲ 800 ਕਿਲੋਮੀਟਰ, 1000 ਕਿਲੋਮੀਟਰ ਹੋਣਾ ਇੱਥੋਂ, ਇੰਨੀ ਦੂਰੋਂ ਵੀਰੇ ਹੋਣੀ ਚੱਲ ਕੇ ਆਏ। ਵੀਰੇ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਆ ਤੁਸੀਂ ਆਏ, ਪੰਜਾਬ ਦੀ ਧਰਤੀ ਤੇ ਆਏ ਹੋ। ਅਸੀਂ ਹਮੇਸ਼ਾ ਤੁਹਾਡਾ ਹਮੇਸ਼ਾ ਸਵਾਗਤ ਕਰਦੇ ਹਾਂ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰੇ, ਅੱਲਾਹ ਤਾਲਾ ਕਿਰਪਾ ਕਰਨ ਤੁਹਾਡੇ ਤੇ ਵੀ, ਤੁਸੀਂ ਵੀ ਸੇਵਾ ਕਰਦੇ ਰਹੋ। ਸੋ ਸੰਗਤ ਜੀ, ਆਹ ਜਿਹੜੀ ਬੇਨਤੀਆਂ ਸਿੰਘ ਕਰ ਰਹੇ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਯੂਪੀ ਤੋਂ ਚੱਲ ਕੇ ਇੱਥੇ ਬੰਨ੍ਹ ਲਾਉਣ ਵਾਸਤੇ ਸੇਵਾ ਲਈ ਆਏ ਨੇ, ਮਹਾਰਾਜ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਦਾ ਹੁਕਮ ਹੋਇਆ ਤੇ ਅੱਜ ਸਾਰੇ ਸਿੰਘ ਤੁਸੀਂ ਦੇਖ ਰਹੇ ਹੋ, ਮਗਰ ਵੀ ਬਹੁਤ ਸਾਰੇ ਸਿੰਘ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਆ ਜੇ ਕਿ ਜਿੰਨਾ ਇੱਥੇ ਜ਼ਿਆਦਾ ਤੋਂ ਜ਼ਿਆਦਾ, ਮਾਇਆ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਮੈਨ ਪਾਵਰ ਹੋਵੇ, ਮਤਲਬ ਨੌਜਵਾਨ ਹੋਣ ਨਾਲ ਸਾਡੇ ਇੱਥੇ। ਜਿਹੜੀਆਂ ਤਾਰ ਚਾਹੀਦੀ ਹੈ, ਤਾਰ ਵੱਧ ਤੋਂ ਵੱਧ ਭੇਜੋ, ਜਿੰਨੀ ਤਾਰ ਭੇਜ ਸਕਦੇ ਹੋ ਉਨੀ ਭੇਜ ਦਿਓ, ਕਿਉਂਕਿ ਬੰਨ੍ਹ ਬਹੁਤ ਹੀ ਲੰਮਾ ਆ, ਇਹਨੂੰ ਬੰਨ੍ਹਣ ਨੂੰ ਵੀ ਸਮਾਂ ਲੱਗਣਾ ਆ। ਤੇ ਨਾਲ ਨਾਲ ਜਿਹੜੇ ਨੌਜਵਾਨ ਇੱਥੇ ਆ ਕੇ ਸੇਵਾ ਕਰਾ ਸਕਦੇ ਆ, ਤੇ ਜੇ ਕੋਈ ਵੱਡੇ ਜਿਹੜੇ ਸੈਲੀਬ੍ਰਿਟੀ ਜਿਹੜੇ ਹੋਰ ਪਾਸੇ ਤੁਰੇ ਫਿਰਦੇ ਆ, ਉਹਨਾਂ ਦੇ ਆਉਣ ਨਾਲ ਸ਼ਾਇਦ ਹੜ੍ਹ ਆ ਜਾਵੇ ਇੱਧਰ ਸੇਵਾਦਾਰਾਂ ਦਾ। ਜੇ ਕੋਈ ਹੋਰ ਕੋਈ ਵੱਡਾ ਕਲਾਕਾਰ ਭਾਈ ਇੱਥੇ ਗੇੜਾ ਕੱਢ ਜਾਵੇ, ਉਹਦੇ ਲਈ ਵੀ ਬਹੁਤ ਬਹੁਤ ਸਾਡੇ ਵੱਲੋਂ ਬੇਨਤੀ ਆ ਕਿ ਤੁਸੀਂ ਕੋਈ ਨਾ ਕੋਈ ਇੱਥੇ ਗੇੜਾ ਕੱਢ ਜਾਓ। ਤੁਹਾਡੇ ਮਗਰ ਪੂਰਾ ਪੰਜਾਬ ਤੁਰਦਾ ਹੀ, ਲਾ ਲਿਆ ਹਿਸਾਬ ਵੀ ਜਿੱਧਰ ਨੂੰ ਤੁਸੀਂ ਜਾਂਦੇ ਹੋ, ਭਾਵੇਂ ਉੱਥੇ ਸੇਵਾ ਦੀ ਲੋੜ ਵੀ ਨਾ ਹੋਵੇ ਤਾਂ ਵੀ ਮਗਰ ਤੁਰ ਜਾਂਦੇ ਨੇ ਲੋਕ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਜੇ ਕੋਈ ਸੈਲੀਬ੍ਰਿਟੀ ਵੀ ਇੱਧਰ ਆ ਕੇ ਗੇੜਾ ਕੱਢ ਸਕਦਾ, ਵੀ ਹੋ ਸਕਦਾ ਤੁਹਾਡੇ ਗੇੜੇ ਕੱਢਣ ਨਾਲ ਆ ਜਾਵੇ, ਤਾਂ ਤੁਸੀਂ ਵੀ ਇੱਕ ਵਾਰੀ ਵੀਰੇ ਜ਼ਰੂਰ ਆਇਓ ਇੱਥੇ। ਇਸ ਟਾਈਮ ਬਹੁਤ ਜ਼ਰੂਰਤ ਆ। ਸਿੰਘ ਲੱਗੇ ਹੋਏ ਨੇ, ਡਟੇ ਹੋਏ ਨੇ, ਲਗਾਤਾਰ 1 ਮਹੀਨੇ ਤੋਂ ਸੇਵਾ ਚੱਲ ਰਹੀ ਆ। ਸੋ ਹੋਰ ਵੀ ਹਜੇ ਮੈਨੂੰ ਲੱਗਦਾ ਲਗਭਗ 6 ਮਹੀਨੇ ਲੱਗ ਜਾਣਗੇ ਇਹਨੂੰ, ਇਸ ਸੇਵਾ ਨੂੰ ਪੂਰੀ ਕਰਦਿਆਂ ਨੂੰ। ਇੱਥੇ ਖਾਲੀ ਤੋੜੇ ਹੋ ਗਏ, ਸੀਮੈਂਟ ਵਾਲੇ ਗੱਟੇ, ਨਾਲ ਨਾਲ ਤਾਰ ਹੋ ਗਈ ਲੋਹੇ ਦੀ, ਜਿਸਤੀ ਦੀ ਤਾਰ ਜਿਹੜੀ ਆਉਂਦੀ ਆ ਬੰਨ੍ਹ ਬੰਨ੍ਹਣ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਸਹਿਯੋਗ ਕਰੋ। ਇਲਾਕਾ ਵੀਰੇ ਨਾਮ ਬਾਲ ਦੱਸ ਦਿਓ, ਕਿਹੜੇ ਇਲਾਕੇ ਦੇ ਵਿੱਚ ਹੈਗੇ ਆ, ਇੱਕ ਵਾਰੀ ਬੋਲ ਕੇ ਦੱਸ ਦਿਓ।
ਵੀਰ ਜੀ, ਪਿੰਡ ਧੁੰਦਾ ਜੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ ਦੇ ਨਾਲ ਪੈਂਦਾ ਜੇ, ਧੁੰਦਾ ਪਿੰਡ ਹੈ ਜੀ ਇਹ।
ਸੋ ਇਸ ਇਲਾਕੇ ਦੇ ਵਿੱਚ ਜ਼ਰੂਰ ਇੱਕ ਵਾਰੀ ਪਹੁੰਚ ਕਰਿਓ ਜੀ। ਇੰਨਾ ਹੀ ਕਹਿੰਦੇ ਖਿਮਾ ਦੇ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।